ਬਲਕਾਰ ਸਿੰਘ ਇੱਕ ਐਸਾ ਸ਼ਖਸ ਹੈ ਜਿਸ ਦੀਆਂ ਦੋਨੇ ਬਾਹਾਂ ਨਾ ਹੋਣ ਦੀ ਵਜ੍ਹਾ ਦੇ ਨਾਲ ਵੀ ਖੇਤਾਂ ਦੇ ਵਿੱਚ ਕੰਮ ਕਰਦਾ ਹੈ। ਕੰਮ ਵੀ ਬਾਕਮਾਲ, ਕੰਮ ਵੀ ਐਸਾ ਸਫਾਈ ਦੇ ਨਾਲ ਕਰਦੇ ਨੇ ਕਿ ਪਤਾ ਲੱਗਦਾ ਕਿ ਹਾਂ ਕਿ ਮੇਰੇ ਵਰਗੇ ਦੇ ਜੇ ਦੋ ਹੱਥ ਵੀ ਨੇ, ਉਹ ਵੀ ਇੰਨੀ ਸਫਾਈ ਨਾਲ ਕੰਮ ਨਹੀਂ ਕਰ ਸਕਦੇ। ਬਲਕਾਰ ਸਿੰਘ ਜੀ ਲੱਗੇ ਵੀ ਹੋਏ ਨੇ।
ਹੋ ਦੇਖ ਲਓ ਤੁਹਾਡੇ ਸਾਹਮਣੇ ਬਹੁਤ ਹੋ ਗਿਆ, ਪਰ ਆਪਣੇ ਮਨ ਪੱਥਰ ਵਰਗੇ ਉਹ ਦਾਤੇ ਦੀ ਖਤਰ ਸਰ।
ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਨੀ ਲੰਬੀ ਯਾਰੀ ਲੰਘ ਜਾਂਦੀ ਹੈ
ਨਹੀਂ ਲੰਘਦੀ ਨਹੀਂ ਜੀ, ਸਹੀ ਗੱਲ ਹੈ ਤੁਹਾਡੀ।
ਸਾਡੀ ਤਾਂ ਜੀ ਜਿਉਂਦੇ ਜਿੰਨਾ ਚਿਰ ਦਮ।
ਕਿ ਫਿਰ ਇਹ ਰੂਹਾਂ ਪਤਾ ਨਹੀਂ ਕਦੇ ਮਿਲਣਗੀਆਂ, ਕਦੇ ਨਹੀਂ ਮਿਲਣਗੀਆਂ,
ਦੇਖੋ ਜੀ, ਜੇ ਤਾਂ ਭਜਨ ਪਾਠ ਤੇ ਜ਼ੋਰ ਪੈ ਜੇ ਤਾਂ ਮਿਲਦੀਆਂ, ਨਹੀਂ ਮਿਲਦੀਆਂ ਨਹੀਂ।
ਫਿਰ ਨਹੀਂ ਮਿਲਣਗੀਆਂ।
ਉਹ ਕਹਿੰਦੇ ਤਾਂ ਕੋਲਿਆਂ ਤੇ ਉਹ ਹੋ ਜਾਂਦਾ, ਉਹ ਪਿਛਲੇ ਯੁੱਗ ਦਾ ਤੇ ਉਹ ਹੁੰਦਾ, ਭਜਨ ਤੋਂ ਬਿਨਾਂ ਨਹੀਂ ਪਤਾ ਲੱਗਦਾ। ਹੁਣ ਇਹ ਆ ਮੈਂ ਆ ਬਚਪਨ ਤੋਂ ਅਸੀਂ ਤੀਵੀਂ ਨੂੰ ਬੁਰਾ ਸਮਝਦੇ ਆ। ਇਹ ਮੈਂ ਦੋ ਚਾਰ ਥਾਈਂ ਫੜਿਆ ਵੀ ਗਿਆ, ਕੁਛ ਇਹਨੂੰ ਪਤਾ ਹੈ, ਸਿਆਣਪ ਕਰਦਾ ਨਾ, ਮੈਂ ਝੂਠ ਨਹੀਂ ਬੋਲਦਾ ਹੁੰਦਾ। ਤੀਵੀਆਂ ਨੇ ਬਾਗ ਬੰਦ ਕਰ ਲਏ, ਕੁੜੀਏ ਮੇਰੇ ਤੇ ਫਿਰ ਦੁਰਗਾ ਦਾ ਪਹਿਰਾ ਜਾਂ ਫਲਾਣਾ, ਮੈਂ ਕੱਲ ਨੂੰ ਆ ਜਾਊਂ, ਅੱਜ ਛੱਡ ਦੇ, ਮੁੜ ਕੇ ਉਹਦਾ ਮੂੰਹ ਨਹੀਂ ਦੇਖਣਾ।
ਪਿਆਰ ਬਾਹਲਾ ਕਰਦੇ ਹੋ ਆਪਸ 'ਚ, ਪਿਆਰ ਬਹੁਤ। ਬਾਪੂ ਜੀ ਹੰਝੂ ਆ ਗਏ ਵੀ ਤੁਹਾਡੇ ਦੋਸਤ ਦੇ ਅੱਖਾਂ 'ਚ।
ਹੋ ਜਾਂਦਾ ਜੀ, ਫਿਰ ਸਿਆਣੇ ਹੋ। ਹਾਰਨਾ ਤਾਂ ਮੇਰੀ ਗੱਲ ਸੁਣੋ, ਇੱਕ ਤਾਂ ਐਂ ਹੁੰਦਾ ਜੀ, ਕੋਈ ਬੰਦਾ ਦਿਲ ਸਿੱਟ ਜਾਂਦਾ ਹਾਂ, ਮਨ ਟੈਨਸ਼ਨ ਮੰਨ ਜਾਂਦਾ ਨਾ, ਤਾਂ ਟੈਨਸ਼ਨ ਮੰਨੇ ਤੋਂ ਕੋਈ ਬਣਦਾ ਨਾ, ਆਪਾਂ ਦਿਲ ਸਿੱਟ ਕੇ ਕੋਈ ਬਣਦਾ ਕਿ ਬਣ ਜੂਗਾ? ਨਹੀਂ ਬਣਦਾ।
ਕਦੇ ਡੋਲੇ ਤਾਂ ਨਹੀਂ
ਨਾ ਜਮੇ ਨਹੀਂ ਜੀ, ਇਹਦਾ ਮਨ 'ਚ ਹੀ ਨਹੀਂ ਸੋਚੀ, ਫੇਰ ਕਿਹੜਾ ਬਣ ਜੂ ਕੁਛ ਜੇ ਸੋਚਾਂਗੇ? ਨਹੀਂ ਬਣਦਾ। ਬਸ ਜਿਹੜਾ ਕੁਛ ਹੋ ਗਿਆ ਬਣ ਗਿਆ, ਬਣ ਗਿਆ।
ਕਿ ਭਾਵੇਂ ਅਸੀਂ ਜੰਮੇ ਦੋ ਵੱਖਰੀਆਂ ਵੱਖਰੀਆਂ ਮਾਵਾਂ ਦੀ ਕੋਖ ਦੇ ਵਿੱਚੋਂ ਆ, ਪਰ ਸਾਡੀ ਯਾਰੀ ਸਾਨੂੰ ਭਰਾ ਬਣਾ ਗਈ। ਇਹ ਗੱਲ ਹੋ ਗਈ ਹਨਾ,
ਹਾਂਜੀ ਹਾਂ, ਹਾਂਜੀ।
ਇਹ ਮੇਰੀ ਗੱਲ ਬਾਹਰ ਸੁਣ ਲੈ, ਹਰ ਇੱਕ ਨਾਲ ਡਹਿ ਪੈਂਦਾ, ਮੈਂ ਸੁਣ ਲਾ, ਮੈਂ ਨਹੀਂ,
ਸਹਿੰਦੇ ਨਹੀਂ।
ਅਸੀਂ ਦੂਜੇ ਨੂੰ ਨਹੀਂ ਕਹਿਣ ਦਿੰਦੇ ਕੁਛ। ਜੇ ਤਾਂ ਮੈਂ ਰੱਜ ਕੇ ਖਾ ਲੈਂਦਾ ਤਾਂ ਕਹਿੰਦਾ ਦਾਤਾ ਤੇਰੇ ਘਰੇ ਖਜ਼ਾਨੇ 'ਚ ਜਮਾ ਗਾਹਾਂ ਤਾਂ ਮੈਂ ਡੰਡੇ ਨਾਲ ਲਾਊਂ, ਤੇ ਬਸ ਮੈਂ ਤਾਂ ਰੱਬ ਤੇ ਹੀ ਰੱਖੀ ਆ ਗੱਲ।
ਇਹਨਾਂ ਨੇ ਤੁਹਾਡਾ ਕਿੰਨਾ ਕੁ ਸਾਥ ਦਿੱਤਾ?
ਸਾਰੇ ਹੀ ਦਿੱਤਾ, ਭਾਈਆਂ ਤੋਂ ਵੱਧ ਦਿੱਤਾ।
ਇਹਨਾਂ ਨੇ ਮਾਣ ਆ ਯਾਰੀ ਤੇ।
ਜੇ ਪੈਸਾ ਧੇਲੀ ਕਿੱਥੋਂ ਦਾ ਮਿਲੇ ਮੈਨੂੰ।
ਓ ਨਹੀਂ ਨਹੀਂ, ਓਏ ਨਹੀਂ ਬਾਪੂ, ਨਹੀਂ ਨਹੀਂ, ਰੋਣਾ ਨਹੀਂ, ਜਮੀ ਨਹੀਂ ਰੋਣਾ ਆਪਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਰੂਹ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਸ਼ਖਸ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਆਪਾਂ ਅਕਸਰ ਜ਼ਿੰਦਗੀ ਦੇ ਵਿੱਚ ਹਾਰ ਜਿਹਨੂੰ ਕਹਿੰਦੇ ਨੇ ਨਾ, ਹਾਰ ਜਿਹਦਾ ਜਦੋਂ ਦਿਮਾਗ ਦੇ ਵਿੱਚ ਸ਼ਬਦ ਆਉਂਦਾ ਹੈ ਕਿ ਮੈਂ ਅੱਜ ਜ਼ਿੰਦਗੀ ਦੇ ਵਿੱਚੋਂ ਹਾਰ ਗਿਆ, ਮੈਂ ਉਸੇ ਫਲਾਣੀ ਜਗ੍ਹਾ ਗਿਆ ਸੀ, ਉਸ ਗੇਮ ਦੇ ਵਿੱਚੋਂ ਹਾਰ ਗਿਆ, ਮੈਂ ਕਹਿੰਦਾ ਅੱਜ ਉਸ ਤੋਂ ਉੱਪਰ ਉੱਠ ਕੇ ਬੰਦਾ ਜ਼ਿੰਦਗੀ ਜਿਉ ਰਿਹਾ। ਆਪਾਂ ਆਪਣੇ ਹੱਥ ਪੈਰ ਸਲਾਮਤ, ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਜੇ ਰੱਬ ਕੋਲ ਇੱਕ ਅਰਦਾਸ, ਚਾਹੇ ਬੇਸ਼ੱਕ ਬਹੁਤ ਕੁਝ ਮੰਗਦੇ ਹੋਈਏ, ਪਰ ਇੱਕ ਗੱਲ ਜ਼ਰੂਰ ਮੰਗਦੇ ਹੁੰਦੇ ਆ ਕਿ ਰੱਬਾ ਬਾਕੀ ਸਭ ਕੁਝ ਦੇਈ, ਪਰ ਇੱਕ ਚੰਗੀ ਸਿਹਤ ਜ਼ਰੂਰ ਦੇਈ, ਇੱਕ ਚੰਗੀ ਸਿਹਤ ਦੇ ਨਾਲ ਮੈਂ ਸਭ ਕੁਝ ਹਾਸਲ ਕਰ ਲੂੰਗਾ। ਪਰ ਜੇ ਜ਼ਿੰਦਗੀ ਦੇ ਵਿੱਚ ਇੰਜ ਹੋ ਜਾਵੇ ਕਿ ਤੁਹਾਡੇ ਸਰੀਰ ਦਾ ਕੋਈ ਅੰਗ ਕੱਟਿਆ ਜਾਵੇ ਤੇ ਉਸ ਤੋਂ ਬਿਨਾਂ ਰਹਿਣਾ ਜ਼ਿੰਦਗੀ ਦੇ ਵਿੱਚ ਕਿੰਨਾ ਔਖਾ ਹੋ ਜਾਂਦਾ ਹੈ, ਆਪਾਂ ਸੋਚ ਵੀ ਨਹੀਂ ਸਕਦੇ। ਬਲਕਾਰ ਸਿੰਘ ਇੱਕ ਐਸਾ ਸ਼ਖਸ ਹੈ ਜਿਸ ਦੀਆਂ ਦੋਨੇ ਬਾਹਾਂ ਨਾ ਹੋਣ ਦੀ ਵਜ੍ਹਾ ਦੇ ਨਾਲ ਵੀ ਖੇਤਾਂ ਦੇ ਵਿੱਚ ਕੰਮ ਕਰਦਾ ਹੈ। ਕੰਮ ਵੀ ਬਾਕਮਾਲ, ਕੰਮ ਵੀ ਐਸਾ ਸਫਾਈ ਦੇ ਨਾਲ ਕਰਦੇ ਨੇ ਕਿ ਪਤਾ ਲੱਗਦਾ ਕਿ ਹਾਂ ਕਿ ਮੇਰੇ ਵਰਗੇ ਦੇ ਜੇ ਦੋ ਹੱਥ ਵੀ ਨੇ, ਉਹ ਵੀ ਇੰਨੀ ਸਫਾਈ ਨਾਲ ਕੰਮ ਨਹੀਂ ਕਰ ਸਕਦੇ। ਬਲਕਾਰ ਸਿੰਘ ਜੀ ਲੱਗੇ ਵੀ ਹੋਏ ਨੇ। ਕੋਈ ਨਹੀਂ ਬਾਪੂ ਜੀ, ਰੁਕ ਜਾਓ ਹੁਣ ਥੋੜਾ ਟਾਈਮ, ਆਪਾਂ ਗੱਲਾਂ ਬਾਤਾਂ ਕਰ ਲਈਏ ਤੁਹਾਡੇ ਨਾਲ।
ਕੋਈ ਨਹੀਂ ਕਰੋ।
ਹੈਂ ਕਰੀਏ।
ਹਾਂਜੀ, ਹੱਕ ਹੈ।
ਮੈਂ ਅਕਸਰ ਬਾਪੂ ਜੀ ਆਹ ਤੁਸੀਂ ਲਗਾ ਲਓ, ਆਹ ਮੈਂ ਤੁਹਾਡੇ ਲਗਾ ਦਿੰਦਾ, ਇਹ ਆਹ ਲਓ। ਮੈਂ ਅਕਸਰ ਨਾ ਇੱਕ ਗੱਲ ਕਰਦਾ ਹੁੰਦਾ, ਲੋਕ ਵੀਡੀਓਜ਼ ਦੇਖਦੇ ਨੇ ਕਦੇ ਮੇਰੀਆਂ ਜਾਂ ਕਿਸੇ ਹੋਰ ਚੈਨਲ ਤੇ ਕੋਈ ਹੋਰ ਸੈਕਸ਼ਨ ਦੀਆਂ, ਇਹ ਗੱਲ ਬਾਪੂ ਜੀ ਆ ਜਾਂਦੀ ਹੈ ਕਿ ਹਾਰ ਤੁਹਾਡੇ ਹਿਸਾਬ ਨਾਲ, ਬੜੀ ਉਮਰ ਹੋ ਗਈ, ਹਾਰਨਾ ਕੀ ਹੁੰਦਾ ਹੈ ਜ਼ਿੰਦਗੀ ਦੇ ਵਿੱਚ?
ਹਾਂਜੀ ਹਾਂਜੀ, ਹਾਂ ਠੀਕ ਹੈ ਜੀ। ਹਾਰਨਾ ਤਾਂ ਮੇਰੀ ਗੱਲ ਸੁਣੋ, ਇੱਕ ਤਾਂ ਐਂ ਹੁੰਦਾ ਜੀ, ਕੋਈ ਬੰਦਾ ਦਿਲ ਸੁੱਟ ਜਾਂਦਾ ਹਾਂ, ਮਨ ਟੈਨਸ਼ਨ ਮੰਨ ਜਾਂਦਾ ਨਾ, ਤਾਂ ਟੈਨਸ਼ਨ ਮੰਨੇ ਤੋਂ ਕੋਈ ਬਣਦਾ ਨਾ, ਆਪਾਂ ਦਿਲ ਸੁੱਟ ਕੇ ਕੋਈ ਬਣਦਾ ਕਿ ਬਣ ਜੂਗਾ? ਨਹੀਂ ਬਣਦਾ,
ਨਹੀਂ ਬਣਦਾ,
ਜਮ੍ਹਾਂ ਨਹੀਂ ਬਣਦਾ।
ਜੋ ਮਰਜ਼ੀ ਹੋਈ ਜਾਵੇ, ਕਿਉਂਕਿ ਜੋ ਹੋਣਾ ਉਹ ਤਾਂ ਹੋਣਾ ਹੀ ਹੈ, ਜਾਂ ਹੋ ਚੁੱਕਿਆ ਹੈ ਜੋ
ਹਾਂ, ਜਾਂ ਹੋ ਚੁੱਕੇ ਹੋ, ਦੇਖ ਲਓ ਤੁਹਾਡੇ ਸਾਹਮਣੇ ਬਹੁਤ ਹੋ ਗਿਆ, ਪਰ ਆਪਣੇ ਮਨ ਪੱਥਰ ਵਰਗੇ, ਉਹ ਦਾਤੇ ਦੀ ਸ਼ਕਲ ਹੈ।
ਉਸ ਦਾਤੇ ਦੇ ਉੱਪਰ ਯਕੀਨ ਰੱਖਿਆ,
ਕੋਈ ਥੋੜ੍ਹੀ
ਕਦੇ ਡੋਲੇ ਤਾਂ ਨਹੀਂ,
ਨਾ, ਜਮੇ ਨਹੀਂ ਜੀ, ਇਹਦਾ ਮਨ 'ਚ ਹੀ ਨਹੀਂ ਸੋਚੀ, ਫੇਰ ਕਿਹੜਾ ਬਣ ਜੂ ਕੁਛ ਜੇ ਸੋਚਾਂਗੇ? ਨਹੀਂ ਬਣਦਾ। ਬਸ ਜਿਹੜਾ ਕੁਛ ਹੋ ਗਿਆ, ਬਣ ਗਿਆ, ਬਣ ਗਿਆ।
ਜੋ ਹੋ ਗਿਆ ਹੋ ਗਿਆ, ਬਣ ਗਿਆ, ਕੋਈ ਚੱਕਰ ਨਹੀਂ, ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖਿਆ ਹੋਇਆ।
ਹਾਂ ਹਾਂਜੀ ਹਾਂ, ਆਹ ਬਿਲਕੁਲ ਵੱਡੀ ਗੱਲ ਬਾਬੂ ਜੀ ਤੁਹਾਡੀ ਇਹ ਹੈ, ਦਾਤੇ ਦੀ ਰਹਿ ਜਿਹੜਾ ਬੰਦਾ ਰਹੇ ਠੀਕ ਹੁੰਦਾ।
ਮੈਂ ਚਲੋ ਇੱਕ ਅੰਦਰੋਂ ਬੰਦਾ ਸੋਚ ਲੈਂਦਾ, ਮਨ ਨੂੰ ਮਜ਼ਬੂਤ ਕਰ ਲੈਂਦਾ, ਇਹ ਸੋਚ ਲੈਂਦਾ ਕਿ ਚੱਲ ਮੈਂ ਹਾਰਨਾ ਨਹੀਂ, ਮੈਂ ਡੋਲਣਾ ਨਹੀਂ।
ਹਾਂ ਹਾਂ,
ਪਰ ਜ਼ਿੰਦਗੀ ਜਦੋਂ ਚੱਲਦੀ ਆ, ਲੋਕਾਂ ਵੱਲ ਵੇਖਦੇ ਹੋ, ਕਦੇ ਐਂ ਤਾਂ ਨਹੀਂ ਲੱਗਿਆ ਕਿ ਯਾਰ ਮੇਰੇ ਦੋ ਹੱਥ ਨੇ?
ਕੋਈ ਪਰਵਾਹ ਨਹੀਂ ਕਰੀ ਕਿਤੇ, ਜੋ ਮੈਂ ਨਹੀਂ ਮੰਨਦੇ ਨੂੰ ਜਾਂਦੀ ਆ। ਬਹੁਤ ਦਾਤੇ ਨੇ ਜਿਹੜਾ ਕਰਦਾ ਕਰਦਾ, ਹੁਣ ਜੇ ਮੈਂ ਐਂ ਕਰੂੰਗਾ ਪਛਤਾਊਂਗਾ, ਫਿਰ ਕੀ ਆਪਣੇ ਪੱਲੇ ਪਊਗਾ ਕਿ ਨਹੀਂ? ਕਦੇ ਨਾ ਦਿਲ ਛੱਡੋ, ਜਿਹੜਾ ਲਿਖਿਆ ਦੀ ਹੋ ਗਿਆ,
ਜੇ ਮੈਂ ਪੁੱਛਣਾ ਜ਼ਰੂਰ ਚਾਹੂੰਗਾ, ਕੀ ਘਟਨਾ ਹੋਈ ਸੀਗੀ ਇਹ?
ਇਹ ਘਟਨਾ ਜੀ ਆਦਾ ਰੈਂਕੂ ਜੀ ਤੂੰ ਵੀ ਹੁਣ ਸੁਣਾਵਾਂ ਤੈਨੂੰ ਪੁੱਤ।
ਹਾਂ।
ਇੱਥੇ ਸਾਡਾ ਰਿਸ਼ਤੇਦਾਰ ਸੀ ਪਟਿਆਲੇ ਕੋਲੇ, ਸੁਣ ਲਿਓ ਹੁਣ ਕਹਾਣੀ।
ਹਾਂ।
ਉਹ ਭੈਣ ਦਾ ਯਾਰ ਸੀ ਟੱਟ ਨੰਗ ਬੰਦਾ, ਉਹਨੇ ਜ਼ਮੀਨ ਵੇਚਤੀ ਨੇ, ਸਿੱਧੀਆਂ ਗੱਲਾਂ ਨੇ ਆਪਣੇ ਕੋਲ। ਜ਼ਮੀਨ ਜਦੋਂ ਵੇਚਤੀ, ਮੇਰਾ ਵੱਡਾ ਭਾਈ 2 ਦਿਨ ਦਾ ਇੱਥੇ ਆਪਾਂ ਪੱਬ ਨਹੀਂ ਲੱਗਣ ਦਿੱਤੇ, ਤੁਹਾਡੇ ਵਰਗੇ ਸਿਆਣੇ ਬੰਦਿਆਂ ਮੈਨੂੰ ਕਿਹਾ ਰਿਸ਼ਤੇਦਾਰ ਕੋਲ ਨਹੀਂ ਲਈਦਾ। ਮੈਂ ਉਹ ਮੇਰੇ ਵੱਡੇ ਭਾਈ ਦੀ ਮੰਨਦਾ ਸੀ, ਉਹ ਕਹਿੰਦਾ ਉਹ ਜਵਾਕ ਭੁੱਖੇ ਮਰ ਜਾਣਗੇ, ਪੈਸੇ ਖਾ ਜਿਓ। ਉਹਨੂੰ ਜ਼ਮੀਨ ਦਵਾਈ ਜੀ, ਸਰਦਾਰ ਹੁੰਦੇ ਨੇ ਪਟਿਆਲੇ ਬਾਹਮਣ, ਜ਼ਮੀਨ ਦਵਾਈ। 3 ਸਾਲ ਆਪਾਂ ਬਲਦਾਂ ਨਾਲ ਖੇਤੀ ਕਰਕੇ ਉਹਨੂੰ ਦਿੱਤੀ। ਉਹਦੇ ਆਹ ਚਾਂਸ ਹੋਇਆ ਸੀ ਰਿਸ਼ਤੇਦਾਰ ਦੇ। ਉਹ ਬੰਦੇ ਅੱਜ ਸਾਡਾ ਭਾਂਜਾ ਉਹ ਐਂ ਕਹਿੰਦਾ ਵੀ ਇਹ ਮੈਨੂੰ ਦੀਂਹਦਾ ਕਿਉਂ ਆ? ਜੇ ਮੈਂ ਉਹੋ ਜਿਹਾ ਹੁੰਦਾ ਕਿੱਲਾ 2 ਕਿੱਲੇ ਲੈ ਕੇ ਖੜਾ ਛੱਡਦਾ ਕਿ ਨਾ ਛੱਡਦਾ ਬਾਊ ਜੀ? ਦੇਣੇ ਪੈਂਦੇ ਉਹਨਾਂ ਨੂੰ। ਜਦੋਂ ਉਹਨਾਂ ਦੇ ਖੇਤ 'ਚ ਕਤਲ ਹੋ ਗਿਆ, ਹੱਕ ਵੀ ਸੀ ਉਹਨਾਂ ਦਾ। ਮੇਰਾ ਵੱਡਾ ਭਾਈ ਕਹਿੰਦਾ ਨਹੀਂ, ਉਹ ਨਹੀਂ, ਆਪਾਂ ਇਹ ਕੰਮ ਹੀ ਨਹੀਂ, ਚੱਲ ਠੀਕ ਹੈ। ਇਹਦਾ ਗੁਣ ਕਰਦੇ ਨੂੰ ਔਗਣ ਮਿਲਿਆ ਜੀ ਮੈਨੂੰ।
ਹੂੰ।
3 ਸਾਲ ਕਿਹੜਾ ਕਰਕੇ ਦੇ ਦੂ ਖੇਤੀ ਕਿਸੇ ਨੂੰ, ਜਵਾਕ ਪਾਲੇ ਉਹਦੇ।
ਕਿੰਨੇ ਸਾਲ ਹੋ ਗਏ ਇਹ ਹੱਥ ਨਾ ਹੋ,
ਸਾਲ ਮੈਨੂੰ ਲੱਗਦਾ ਜੀ ਘੱਟ ਤੋਂ ਘੱਟ 20-25 ਸਾਲ ਹੋ ਗਏ ਕੰਮ ਨੂੰ।
ਹੱਥ ਹੈ ਨਹੀਂ?
ਨਾ ਹੱਥ ਐ ਸੀ ਜੀ, ਜਦੋਂ ਕੰਮ ਚੱਲਦਾ ਹੁੰਦਾ ਨਾ, ਮਿੱਤਰ ਪਿਆਰੇ ਉਹੀ ਤੁਰੇ ਫਿਰਦੇ ਨੇ, ਘਰ ਦਾ ਬੰਦਾ ਨਹੀਂ ਸੀ ਕੋਲੇ। ਜਦੋਂ ਮੇਰਾ ਹੱਥ ਨਹੀਂ ਸੀ ਆਇਆ, ਮੈਂ ਮਸ਼ੀਨ ਵਾਲੇ ਨੂੰ ਕਿਹਾ, ਮੈਂ ਸਾਲਾ ਮੁਸ਼ਕ ਮਾਰ ਦਿਆ ਮਸ਼ੀਨ ਤੋਂ, ਵੀ ਇਹਨੂੰ ਕਢਾ ਦੇ।
ਹਾਂ।
ਉਹ ਦਬੇ ਜਿਹਾ ਆ ਕੇ ਐਂ ਕਰਕੇ ਕਹਿੰਦਾ ਵੀ ਨਹੀਂ ਯਾਰ, ਦੱਬੀ ਜਾਂਦਾ, ਦੋ ਰੁੱਗ ਲਾਏ ਤੇ ਆਹ ਹੱਥ ਆ ਗਿਆ। ਜਿਹੜਾ ਬੰਦਾ ਰੁੱਗ ਫੜਾਉਂਦਾ ਸੀ ਉਹਨੇ ਛਾਲ ਮਾਰੀ, ਮੈਂ ਆਹ ਖਿੱਚਣ ਲੱਗਿਆ, ਇਹ ਵੀ ਨਾਲ ਚੜ੍ਹ ਗਿਆ। ਜੇ ਰੁੱਗ ਫੜਾਉਣਾ ਬੰਦਾ ਕਾਮਯਾਬ ਹੁੰਦਾ, ਹੱਥ ਨਹੀਂ ਸੀ ਆਉਂਦਾ ਸੱਜਾ ਜੀ।
ਇਹ ਘਟਨਾ ਵਾਪਰ ਗਈ ਹੈ। ਕਿੰਨਾ ਕੁ ਔਖਾ ਲੱਗਿਆ ਉਹ ਤੋਂ ਬਾਅਦ?
ਉਹਦਾ ਫਿਰ ਤੁਹਾਨੂੰ ਪਤਾ ਹੀ ਹੈ ਜੀ ਹੁਣ, ਉਹਦਾ ਹੁਣ ਤੁਸੀਂ ਗੱਲ ਹੀ ਛੱਡੋ। ਹੁਣ ਆਪਾਂ ਨੂੰ ਪਤਾ ਹੀ ਹੈ, ਜਦੋਂ ਹੁਣ ਬੰਦਾ ਅੱਧਾ ਵੱਢਿਆ ਹੀ ਪਿਆ, ਫਿਰ ਤਾਂ ਦੁੱਖ ਲੱਗਦਾ ਹੀ ਹੈ।
ਨਹੀਂ ਬਾਪੂ ਜੀ, ਤੁਸੀਂ ਬਹੁਤ ਦਲੇਰ ਹੋ, ਐ ਨਹੀਂ ਕਰਨਾ, ਤੁਸੀਂ ਬਹੁਤ ਦਲੇਰ ਹੋ।
ਨਹੀਂ, ਇਹੋ ਜਿਹੀ ਨਹੀਂ ਗੱਲ। ਹਾਂ,
ਦੇਖੋ ਦਰਸ਼ਕੋ, ਅਕਸਰ ਨਾ ਗੱਲ ਆਏ ਜਾਂਦੀ ਹੈ ਦਿਮਾਗ ਦੇ ਵਿੱਚ, ਉਹੀ ਗੱਲ ਫਿਰ ਮੈਂ ਦੁਹਰਾਨਾ ਰਹਿਣਾ ਆ ਕਿ ਦੇਖੋ ਹੌਸਲਾ ਨਾ ਛੱਡੋ। ਜੇ ਹੌਸਲਾ ਤੁਹਾਡਾ ਮਜ਼ਬੂਤ ਆ ਤਾਂ ਬੜੇ ਤੋਂ ਉੱਚਾ, ਉੱਚੇ ਤੋਂ ਉਹ ਐਵਰੈਸਟ ਤੱਕ ਵੀ ਤਾਂ ਬੰਦੇ ਹੀ ਪਹੁੰਚੇ ਨੇ। ਜੇ ਹੌਸਲੇ ਬੁਲੰਦ ਰੱਖੇ ਨੇ ਤਾਂ ਉਹ ਇੰਨੀ ਉਚਾਈ ਤੱਕ ਪਹੁੰਚੇ ਨੇ। ਇੱਕ ਹੌਸਲਾ ਜਿਹੜਾ ਹੁੰਦਾ ਏ, ਚਾਹੇ ਉਹ ਆਪਣੇ ਆਪ 'ਚ ਹੋਵੇ ਜਾਂ ਤੁਹਾਨੂੰ ਕਿਸੇ ਦਾ ਸਹਾਰਾ ਹੋਵੇ, ਇੱਕ ਚੰਗਾ ਜੀਵਨ ਸਾਥੀ ਦਾ ਹੋਵੇ। ਜੇ ਚੰਗਾ ਹੌਸਲਾ ਤੁਹਾਡੇ ਮਨ ਦੇ ਵਿੱਚ ਆ, ਜਾਂ ਤੁਸੀਂ ਕੋਈ ਦ੍ਰਿੜ ਸੰਕਲਪ ਕਰ ਲਿਆ, ਜਾਂ ਤੁਸੀਂ ਮਨ ਦੇ ਵਿੱਚ ਸੋਚ ਲਿਆ ਕਿ ਮੈਂ ਆਪਣੀ ਕਮੀ ਨੂੰ ਕਮੀ ਨਹੀਂ ਮੰਨੂਗਾ, ਮੈਂ ਇਸ ਕਮੀ ਨੂੰ ਇੱਕ ਸਾਈਡ ਤੇ ਰੱਖ ਕੇ ਉਸ ਤੋਂ ਉੱਪਰ ਉੱਠ ਕੇ ਦਿਖਾਊਂਗਾ ਕਿ ਜੀਵਨ ਕਿਵੇਂ ਜੀਦਾ ਹੁੰਦਾ ਹੈ। ਘਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਘਰ ਦੇ ਵਿੱਚ ਹੀ ਆਪਣੇ ਘਰ ਵਾਲੀ ਹੈ, ਭਾਈ ਹੈ ਇੱਕ, ਅਤੇ ਮੁੰਡਾ ਆਪਣਾ ਵਿਆਹਿਆ ਇੱਕ, ਉਹਦੇ ਘਰ ਵਾਲੀ ਹੈ ਕੁੜੀ।
ਹਾਂ,
ਬਸ ਇੰਨੀ।
ਇੱਕ ਤੁਹਾਡੇ ਮਿੱਤਰ ਵੀ ਨੇ ਹਨਾ?
ਮਿੱਤਰ ਤਾਂ ਬਥੇਰੇ।
ਮਿੱਤਰ ਇੱਕ ਉਹਨਾਂ ਨੇ ਤੁਹਾਨੂੰ ਪਾਣੀ ਪਿਲਾਇਆ ਸੀ, ਮੈਂ ਦੇਖਿਆ ਸੀ।
ਹਾਂ, ਉਹ ਮਿੱਤਰ ਹੀ ਹੈ, ਤੁਹਾਨੂੰ ਦੱਸੋ, ਉਹ ਤਾਂ ਆਪਣੇ ਕੋਲ ਹੀ ਆਉਂਦਾ ਹੁੰਦਾ।
ਅੱਛਾ, ਇਹ ਤੁਹਾਡੇ ਨਾਲ ਹੀ ਰਹਿੰਦੇ ਨੇ ਇਹ?
ਉਹ ਨਾ ਜਦੋਂ ਕੋਈ ਉਦੋਂ ਵਿਹਲਾ ਬੁਲਾ ਹੁੰਦਾ ਇੱਥੇ ਆਪਾਂ।
ਵੇਲਾ ਬੁਲਾ ਹੁੰਦਾ ਆਪਣੇ ਨਾਲ। ਉਹੀ ਮੇਰੇ ਵਾਲਾ ਸਾਰਾ ਦਵਾਈ ਹੈ ਇਹ ਹਮਾਰੀ, ਹਮਕੋ ਰੋਜ਼ ਮਿਲਣਾ ਪੜਤਾ ਹੈ ਇਨਸੇ।
ਹਾਂ, ਇਹ ਫਿਰ ਆੜੀ ਕਰਕੇ ਆ ਵੀ ਜਾਂਦਾ ਜੀ।
ਅੱਛਾ, ਇਹ ਆੜੀ ਆ ਰਹੇ, ਇਹ ਤੁਹਾਡੇ ਆੜੀ ਆ ਰਹੇ ਨੇ ਹੈ।
ਹਾਂ।
ਲੋ ਜੀ, ਆੜੀ ਜੀ ਵੀ ਆ ਗਏ ਨੇ। ਦੋਸਤੀ ਦੀ ਕੀ ਮਿਸਾਲ ਹੁੰਦੀ ਹੈ, ਉਹ ਕੁਝ ਇਸ ਤਰ੍ਹਾਂ ਦੇਖਣ ਨੂੰ ਮਿਲਦੀ ਹੈ। ਸ਼ਾਰਟ ਚੱਲ ਰਿਹਾ ਸੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਇਹ ਉਹਨਾਂ ਦੇ ਮਿੱਤਰ ਨੇ, ਆ ਜਾਓ ਤੁਸੀਂ ਕੋਲ ਨੂੰ ਆ ਜਾਓ, ਕੋਲ ਨੂੰ ਆ ਜਾਓ। ਇਹ ਉਹਨਾਂ ਦੇ ਮਿੱਤਰ ਨੇ, ਦੋਨੇ ਆੜੀ ਨੇ, 30-35 ਸਾਲ ਹੋ ਚੁੱਕੇ ਨੇ। ਵੱਡੇ ਭਰਾ ਨਾਲ ਆੜੀ ਸੀ ਇਹਨਾਂ ਦੇ, ਕਿਸੇ ਵਜ੍ਹਾ ਦੇ ਕਰਕੇ ਉਹਨਾਂ ਦੀ ਡੈਥ ਹੋ ਗਈ, ਤਾਂ ਉਸ ਤੋਂ ਬਾਅਦ ਯਾਰਾਨਾ ਜਿਹੜਾ ਆ ਉਹ ਨਿਭਾਇਆ ਜਾ ਰਿਹਾ। ਤੁਸੀਂ ਇਹਨਾਂ ਨਾਲ ਇੰਨੇ ਲੰਮੇ ਸਮੇਂ ਤੋਂ, 30-35 ਸਾਲ ਤੋਂ, 30-35 ਸਾਲ ਤੋਂ।
ਹਾਂਜੀ,
ਬਾਪੂ ਜੀ, ਜਦੋਂ ਹੱਥ ਜਿਹੜੀ ਘਟਨਾ ਵਾਪਰਦੀ ਹੈ, ਇਹ ਖਬਰ ਤੁਹਾਨੂੰ ਮਿਲੀ ਸੀਗੀ ਉਸ ਟਾਈਮ?
ਹਾਂਜੀ ਹਾਂਜੀ। ਨਹੀਂ, ਇਹ ਤਾਂ ਘਰੇ ਸੀ ਜੀ, ਇਹਨੂੰ ਤਾਂ ਪਤਾ ਤਾਂ ਲੱਗ ਗਿਆ ਸੀ। ਇਹ ਤਾਂ ਹੁਣ ਘਰੇ ਸੀ, ਇਹ ਕਿਹੜੇ ਕੰਮ 'ਚ ਨਹੀਂ। ਇਹ ਤਾਂ ਨਹੀਂ ਪੰਡਤ ਨੇ, ਸੁਣ ਲਓ ਮੇਰੀ ਗੱਲ ਆ, ਇਹ ਤਾਂ ਕਰਦੇ ਹਲਵਾਈ ਦਾ ਕੰਮ ਵੀ ਸਿਆਣਪ ਦਾ ਵੀ ਯਾਰੀ ਦਾ, ਜਿਹੜੀ ਯਾਰੀ ਊਂ ਪੈ
ਹਾਂ
ਅਸੀਂ ਤਾਂ ਸਿਆਣਪ ਦਾ ਕੰਮ ਕਰ,
ਗਈ ਸੀ ਤੇ ਆਪਣਾ ਮੂੰਹ ਨਹੀਂ ਸੀ ਉਦੋਂ ਬਾਹਰਲੇ ਕੰਮ 'ਚ ਨਹੀਂ ਤੇ ਜਾਂਦਾ ਹੁੰਦਾ ਵਿਚਾਰਾ
ਹਾਂ,
ਮੈਂ ਖੇਤ ਮੇ ਨਹੀਂ ਆਉਂਦਾ ਸੀ।
ਆਪਾਂ ਨੂੰ ਵੀ।
ਫਿਰ ਆੜੀ ਤਾਂ ਹੈਗਾ ਹੀ ਸੀ, ਪਿਆਰ ਤਾਂ ਪੂਰਾ ਹੈ।
ਆੜੀ ਦਾ ਸਾਨੂੰ ਵੀ ਹੈ ਪਰ ਹਾਂ, ਪਿਆਰ ਹੈ ਤਾਂ ਕੋਈ ਗੱਲ ਨਹੀਂ।
ਹਾਂ, ਪਿਆਰ ਤਾਂ ਹੁਣ ਵੀ ਆ। ਘਰੇ ਮੈਂ ਕੁਛ ਹੋ ਜੇ, ਮੈਂ ਲੜ ਪਾਂ ਭਿੜ ਪਾਂ, ਮੈਂ ਰੋਟੀ ਇੱਧਰ ਖਾ ਲੈਂਦਾ।
ਅੱਛਾ, ਕੋਈ ਗੱਲ ਹੋ ਜਾਵੇ ਕੋਈ ਚੱਕਰ ਨਹੀਂ
ਨਾ, ਅਸੀਂ ਚਾਹੇ ਕੁਛ ਵੀ ਆ, ਸਾਡਾ ਆਪੋ ਵਿੱਚ ਹੀ ਫਰਕ ਪੈ ਨਹੀਂ ਸਕਦਾ, ਭਾਈਆਂ ਦਾ ਪੈ ਜੂ, ਸਾਡਾ ਨਹੀਂ।
ਕਿ ਭਾਵੇਂ ਅਸੀਂ ਜੰਮੇ ਦੋ ਵੱਖਰੀਆਂ ਵੱਖਰੀਆਂ ਮਾਵਾਂ ਦੀ ਕੋਖ ਦੇ ਵਿੱਚੋਂ ਆ, ਪਰ ਸਾਡੀ ਯਾਰੀ ਸਾਨੂੰ ਭਰਾ ਬਣਾ ਗਈ। ਇਹ ਗੱਲ ਹੋ ਗਈ ਹਨਾ।
ਹਾਂਜੀ ਹਾਂ, ਹਾਂਜੀ।
ਇਹ ਮੇਰੀ ਗੱਲ ਬਾਹਰ ਸੁਣ ਲੈ, ਹਰ ਇੱਕ ਨਾਲ ਡਹਿ ਪੈਂਦਾ, ਮੈਂ ਸੁਣ ਲਾ, ਮੈਂ ਨਹੀਂ।
ਸਹਿੰਦੇ ਨਹੀਂ,
ਅਸੀਂ ਦੂਜੇ ਨੂੰ ਨਹੀਂ ਕਹਿਣ ਦਿੰਦੇ ਕੁਛ।
ਦੂਜੇ ਨੂੰ ਨਹੀਂ ਕਹਿਣ ਦਿੰਦੇ। ਬਿਲਕੁਲ। ਮੈਂ ਇੱਕ ਚੀਜ਼ ਮੈਨੂੰ ਬੜੀ ਪਿਆਰੀ ਲੱਗੀ ਤੁਹਾਡੇ 'ਚ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਨੀ ਲੰਬੀ ਯਾਰੀ ਨਿਭੀ ਜਾਂਦੀ ਆ
ਨਹੀਂ, ਲੰਘਦੀ ਨਹੀਂ ਜੀ, ਸਹੀ ਗੱਲ ਹੈ ਤੁਹਾਡੀ।
ਸਾਡੀ ਤਾਂ ਜੀ ਜਿਉਂਦੇ ਜਿੰਨਾ ਚਿਰ ਦਮ।
ਕਿ ਫਿਰ ਇਹ ਰੂਹਾਂ ਪਤਾ ਨਹੀਂ ਕਦੇ ਮਿਲਣਗੀਆਂ ਕਦੇ ਨਹੀਂ ਮਿਲਣਗੀਆਂ,
ਦੇਖੋ ਜੀ, ਜੇ ਤਾਂ ਭਜਨ ਪਾਠ ਤੇ ਜ਼ੋਰ ਪੈ ਜੇ ਤਾਂ ਮਿਲਦੀਆਂ, ਨਹੀਂ ਮਿਲਦੀਆਂ ਨਹੀਂ।
ਫਿਰ ਨਹੀਂ ਮਿਲਣੀ।
ਕਹਿੰਦੇ ਤਾਂ ਕੋਲਿਆਂ ਤੇ ਉਹ ਹੋ ਜਾਂਦਾ, ਉਹ ਪਿਛਲੇ ਯੁੱਗ ਦਾ ਤੇ ਉਹ ਹੁੰਦਾ, ਭਜਨ ਤੋਂ ਬਿਨਾਂ ਨਹੀਂ ਪਤਾ ਲੱਗਦਾ।
ਹੰਝੂ ਆ ਗਏ ਤੁਹਾਡੀ ਅੱਖਾਂ 'ਚ। ਪਿਆਰ ਬਾਹਲਾ ਕਰਦੇ ਹੋ ਆਪਸ 'ਚ, ਪਿਆਰ ਬਹੁਤ। ਬਾਪੂ ਜੀ ਹੰਝੂ ਆ ਗਏ ਵੀ ਤੁਹਾਡੇ ਦੋਸਤ ਦੇ ਅੱਖਾਂ 'ਚ।
ਹੋ ਜਾਂਦਾ ਜੀ ਫਿਰ, ਸਿਆਣੇ ਹੋ, ਫਰਕ ਤਾਂ ਪੈ ਜਾਂਦਾ ਜੀ।
ਕੋਈ ਗੱਲ ਨਹੀਂ ਬਾਪੂ ਜੀ, ਕਿੱਡੀ ਕੀ ਗੱਲ ਆ, ਯਾਰੀ ਆਪਾਂ ਪੂਰੀ ਸਿਰੇ ਤੱਕ ਲੈ ਕੇ ਜਾਣੀ ਆ। ਮੈਂ ਕਹਿੰਦਾ ਗੱਲ ਰੱਬ ਜੇ ਕਹਿੰਦੇ ਨੇ ਕਿ ਦਿਨ ਦੇ ਵਿੱਚ ਬੰਦਾ ਇੱਕ ਵਾਰ ਰੱਬ ਕੋਲ ਖੜ ਕੇ ਸੁਣਦਾ
ਦੇਖੋ ਜੀ,
ਹਾਂਜੀ ਹਾਂਜੀ।
ਤਾਂ ਯਾਰੀ ਅਗਲੇ ਜਨਮ ਤੱਕ ਵੀ ਜਾਵੇ ਇਹ।
ਹਾਂ, ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਆਪਦੇ ਮਨ ਦੀ ਦੱਸ ਦਿੰਦਾ। ਮੇਰੇ ਘਰੇ ਜਿਉਂ ਮੈਂ ਵਿਆਹਿਆ ਗਿਆ, ਐਸਾ ਵੈਸਾ ਹੀ ਕੰਮ ਆ ਤੀਵੀਂ ਦਾ।
ਹਾਂ।
ਮੈਨੂੰ ਆਏ ਸੀ ਵੀ ਕੁੜੀਆਂ ਵਿਆਹੀਆਂ ਜਾਂ ਉਦੋਂ ਪਿੱਛੋਂ ਕਿਸੇ ਡੇਰੇ ਡੂਰੇ ਹਿੱਲ ਜਾਂਗੇ।
ਹੂੰ।
ਚੱਲ ਭਾਈ, ਮੈਂ ਦੋ ਦੋ ਦਿਨ ਭੁੱਖਾ ਵੀ ਰਹਿ ਜਾਂਦਾ। ਜੇ ਤਾਂ ਮੈਂ ਰੱਜ ਕੇ ਖਾ ਲੈਂਦਾ ਤਾਂ ਕਹਿੰਦਾ ਦਾਤਾ ਤੇਰੇ ਘਰੇ ਖਜ਼ਾਨੇ 'ਚ ਜਮਾ ਗਾਹਾਂ ਤਾਂ ਮੈਂ ਡੰਡੇ ਨਾਲ ਲਾਊਂ। ਤੇ ਬਸ ਮੈਂ ਤਾਂ ਰੱਬ ਤੇ ਹੀ ਰੱਖੀ ਆ ਗੱਲ।
ਇਹਨਾਂ ਨੇ ਤੁਹਾਡਾ ਕਿੰਨਾ ਕੁ ਸਾਥ ਦਿੱਤਾ?
ਸਾਰੇ ਹੀ ਦਿੱਤਾ, ਭਾਈਆਂ ਤੋਂ ਵੱਧ ਦਿੱਤਾ।
ਇਹਨਾਂ ਨੇ। ਮਾਣ ਆ ਯਾਰੀ ਤੇ।
ਜੇ ਪੈਸਾ ਧੇਲੀ ਕਿੱਥੋਂ ਦਾ ਮਿਲੇ ਮੈਨੂੰ।
ਓ ਨਹੀਂ ਨਹੀਂ, ਓਏ ਨਹੀਂ ਬਾਪੂ, ਨਹੀਂ ਨਹੀਂ, ਰੋਣਾ ਨਹੀਂ, ਜਮੀ ਨਹੀਂ ਰੋਣਾ ਆਪਾਂ।
ਨਹੀਂ, ਭਾਈ ਦੀ ਗੱਲ ਯਾਦ ਆ ਗਈ।
ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਇੱਕ ਦਰਸ਼ਕੋ ਜ਼ਰੂਰ ਦੱਸਣਾ ਚਾਹੂੰਗਾ, ਅੱਜ ਕੱਲ੍ਹ ਆਪਾਂ ਯਾਰੀ ਦੇਖਦੇ ਹਾਂ, ਗੱਲਾਂ ਵੀ ਬਹੁਤ ਸੁਣੀ ਦੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਇਹ। ਇਹਦੇ ਉੱਤੇ ਯਾਰੀ ਦੇ ਉੱਤੇ ਲਿਖੀਆਂ ਗਈਆਂ ਲਾਈਨਾਂ, ਯਾਰੀ ਦੇ ਉੱਤੇ ਲਿਖੀਆਂ ਗਈਆਂ ਗੱਲਾਂ ਬਾਤਾਂ ਬੜੀਆਂ ਸੁਣੀ ਦੀਆਂ ਨੇ। ਆਪ ਖੁਦ ਵੀ ਕੋਈ ਸਟੇਟਸ ਪਾਈਦਾ ਜਾਂ ਕੁਝ ਖੁਦ ਵੀ ਕੋਈ ਤਸਵੀਰ ਪਾਉਂਦੇ ਨਾ, ਚਾਰ ਯਾਰ ਜਦੋਂ ਇਕੱਠੇ ਇੱਕ ਤਸਵੀਰ ਦੇ ਵਿੱਚ ਖੜ੍ਹੇ ਹੁੰਦੇ ਨੇ ਤਾਂ ਉਹਦੇ ਨੀਚੇ ਬੜੀ ਸੋਹਣੀ ਰਾਈਮ ਲਿਖ ਕੇ ਪਾਈ ਜਾਂਦੀ ਆ, ਪਰ ਪਤਾ ਨਹੀਂ ਕਿਉਂ ਥੋੜ੍ਹੇ ਕੁ ਸਮੇਂ ਬਾਅਦ ਉਹ ਯਾਰੀ ਦੇ ਵਿੱਚ ਥੋੜ੍ਹੀ ਜਿਹੀ ਖਟਾਸ ਆ ਜਾਂਦੀ ਹੈ, ਜਿਸ ਦੇ ਨਾਲ ਚਾਹੇ ਬੋਲ ਚਾਲ ਸਹੀ, ਚਾਹੇ ਕੁਛ ਵੀ ਤਰੀਕੇ ਨਾਲ ਉਹ ਗੱਲਬਾਤ ਬੰਦ ਹੋ ਜਾਂਦੀ।
ਖਟਾਸ ਆਉਂਦੀ ਹੈ ਜੀ, ਜਾਂ ਤਾਂ ਬੰਦਾ ਪੈਸੇ ਦੀ ਯਾਰ ਮਾਰ ਕਰਦਾ ਜਾਂ ਤੀਵੀਂ ਬਾਜ ਹੁੰਦਾ, ਤਾਂ ਖਟਾਸ ਆਊ, ਨਹੀਂ ਆਉਂਦੀ।
ਨਹੀਂ ਆਉਂਦੀ।
ਹੁਣ ਇਹ ਆ, ਮੈਂ ਆ ਬਚਪਨ ਤੋਂ ਅਸੀਂ ਤੀਵੀਂ ਨੂੰ ਬੁਰਾ ਸਮਝਦੇ ਹਾਂ। ਇਹ ਮੈਂ ਦੋ ਚਾਰ ਥਾਈਂ ਫੜਿਆ ਵੀ ਗਿਆ, ਕੁਛ ਇਹਨੂੰ ਪਤਾ ਹੈ, ਸਿਆਣਪ ਕਰਦਾ ਨਾ, ਮੈਂ ਝੂਠ ਨਹੀਂ ਬੋਲਦਾ ਹੁੰਦਾ। ਤੀਵੀਆਂ ਨੇ ਬਾਗ ਬੰਦ ਕਰ ਲਏ ਕੁੜੀਏ ਮੇਰੇ ਤੇ ਫਿਰ ਦੁਰਗਾ ਦਾ ਪਹਿਰਾ ਜਾਂ ਫਲਾਣਾ, ਮੈਂ ਕੱਲ੍ਹ ਨੂੰ ਆ ਜਾਊਂ, ਅੱਜ ਛੱਡ ਦੇ, ਮੁੜ ਕੇ ਉਹਦਾ ਮੂੰਹ ਨਹੀਂ ਦੇਖਣਾ।
ਬਿਲਕੁਲ, ਅਸੀਂ ਇਹੀ ਉਮੀਦ ਰੱਖਾਂਗੇ ਤੁਹਾਨੂੰ ਜਿਹੜੀ ਗੱਲਬਾਤ ਵਧੀਆ ਲੱਗੀ ਹੋਊਗੀ। ਇਹਦੇ ਵਿੱਚ ਦੋ ਕਹਾਣੀਆਂ ਨਿਕਲ ਕੇ ਸਾਹਮਣੇ ਜ਼ਰੂਰ ਆਈਆਂ ਨੇ, ਇੱਕ ਹਿੰਮਤ ਦੀ, ਇੱਕ ਯਾਰੀ ਦੀ ਤੇ ਇੱਕ ਪਿਆਰ ਦੀ। ਆਪਾਂ ਅੱਜ ਦੇ ਸਮੇਂ ਦੇ ਵਿੱਚ ਵੀਡੀਓਜ਼ ਬਣਾ ਕੇ ਉਹਦੇ ਉੱਤੇ ਵਧੀਆ ਜਿਹਾ ਗਾਣਾ ਲਾ ਕੇ ਪਾ ਦਿੰਦੇ ਹਾਂ, ਚਾਹੇ ਫਾਰਮੈਲਿਟੀਜ਼ ਜੀ ਕਰਦੀ ਆਪਾਂ ਸਟੇਟਸ ਪਾ ਦਿੰਦੇ ਹਾਂ ਜਾਂ ਕੋਈ ਵੀਡੀਓ ਪਾ ਦਿੰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਆਪਣੀ ਯਾਰੀ ਨੂੰ ਦਿਖਾਉਣ ਵਾਸਤੇ, ਪਰ ਅਸਲ ਯਾਰੀ ਕੀ ਹੁੰਦੀ ਹੈ? ਉਹ ਇਹ ਹੁੰਦੀ ਹੈ ਕਿ ਤੁਹਾਡਾ ਦੋਸਤ ਤੁਹਾਡਾ ਕਿੰਨਾ ਪੁਰਾਣਾ ਹੈ ਅਤੇ ਉਹ ਕਿੱਥੇ ਕਿੱਥੇ ਤੁਹਾਡੇ ਨਾਲ ਆ ਕੇ ਖੜ੍ਹਿਆ। ਕਹਿੰਦੇ ਮੇਰੇ 2 ਲੱਖ ਫੋਲੋਅਰ ਸੀ, ਪਰ ਜਦੋਂ ਮੈਂ ਹਸਪਤਾਲ ਦੇ ਵਿੱਚ ਐਡਮਿਟ ਸੀ ਤਾਂ ਉੱਥੋਂ ਸਿਰਫ ਮੇਰੇ ਘਰਦਿਆਂ ਅਤੇ ਮੇਰੇ ਦੋਸਤਾਂ ਤੋਂ ਇਲਾਵਾ, 10 ਬੰਦਿਆਂ ਤੋਂ ਇਲਾਵਾ ਕੋਈ ਵੀ ਨਹੀਂ ਖੜ੍ਹਾ ਸੀ। ਉਸ ਤੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਸ ਜ਼ਮਾਨੇ ਦੇ ਵਿੱਚ ਕਿਸ ਥਾਂ ਦੇ ਉੱਤੇ ਰਹਿੰਦੇ ਹਾਂ। ਚੰਗੇ ਰਿਸ਼ਤੇ ਬਣਾਓ, ਵੀਡੀਓਜ਼ ਤਾਂ ਬਹੁਤ ਬਣਦੀਆਂ ਨੇ, ਉਹਦੇ ਵਾਸਤੇ ਗੈਜਟਸ ਵੀ ਬਹੁਤ ਆਉਂਦੇ ਨੇ। ਚੰਗੇ ਰਿਸ਼ਤੇ ਬਣਾਓ, ਰਿਸ਼ਤਿਆਂ ਦੇ ਨਾਲ ਹੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਇਸ ਵਕਤ ਮੈਂ ਪਿੰਡ ਸ਼ੇਰਪੁਰ ਦੇ ਵਿੱਚ ਖੜ੍ਹਾ ਏ, ਬਾਪੂ ਜੀ ਕੰਮ ਕਰ ਰਹੇ ਨੇ। ਕਿਸੇ ਘਟਨਾ ਦੇ ਕਰਕੇ ਦੋ ਹੱਥ ਚਲੇ ਜਾਂਦੇ ਨੇ, ਪਰ ਇੱਕ ਦੋਸਤ ਐਸਾ ਮਿਲਦਾ ਏ ਜੋ ਆਖਰ ਤੱਕ ਕਹਿੰਦਾ ਏ ਕਿ ਇਸ ਜਨਮ ਨਾ ਸਹੀ, ਆਹ ਜਨਮ ਵੀ ਜੇ ਮੇਰਾ ਪੂਰਾ ਹੁੰਦਾ ਤੇ ਜੇ ਅਗਲਾ ਜਨਮ ਹੁੰਦਾ ਏ ਤਾਂ ਫਿਰ ਅਸੀਂ ਵੀ ਫਿਰ ਦੁਬਾਰਾ ਇਕੱਠੇ ਮਿਲੀਏ। ਯਾਰੀ ਇਹ ਹੁੰਦੀ ਹੈ।
ਸਾਨੂੰ ਮਾਣ ਹੈ ਜੀ ਤੁਹਾਡੇ ਤੇ।
ਨਹੀਂ ਜੀ, ਮੈਨੂੰ ਪਿਛਲੇ ਮੈਂ ਦੱਸ ਨਹੀਂ ਸਕਦਾ, ਦੋ ਜਨਮਾਂ ਤੱਕ ਮੈਨੂੰ ਖੁਦ ਪਤਾ।
ਬਹੁਤ ਉਦਾਹਰਨਾਂ ਬਣਨਗੇ। ਉਹ ਮਿਲੂਗਾ, ਇਹੀ ਦੋਸਤ ਮਿਲੂਗਾ, ਇਹੀ ਦੋਸਤ ਮਿਲੂਗਾ। ਤੇ ਬਾਕੀ ਇੱਕ ਮੋਬਾਈਲ ਨੰਬਰ ਹੈ ਇਹਨਾਂ ਦਾ, ਜੇ ਕੋਈ ਮਦਦ ਕਰਨਾ ਚਾਹੇ ਜਾਂ ਇਹਨਾਂ ਦੋਨਾਂ ਦੀ ਯਾਰੀ ਨੂੰ ਲੈ ਕੇ। ਇਹਨਾਂ ਦੇ ਬੇਟੇ ਜੀ ਦਾ ਕਾਲਾ ਕਾਲਾ ਬਾਈ ਦਾ ਨਾਮ ਹੈ। ਮੋਬਾਈਲ ਨੰਬਰ ਹੈ 97 ਆ ਮੈਂ 9779959055। ਆਹ ਨੰਬਰ ਤੁਸੀਂ ਦੇਖ ਸਕਦੇ ਹੋ। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਇਹਨਾਂ ਦੇ ਬੇਟੇ ਨਾਲ ਕੋਈ ਗੱਲਬਾਤ ਕਰਨਾ ਚਾਹੋ ਤਾਂ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੇ ਸਲੂਟ ਹੈ ਤੁਹਾਡੀ ਯਾਰੀ ਨੂੰ।
ਚੰਗਾ।
ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤ ਕਰਕੇ। ਇਮੋਸ਼ਨਲ ਕਰਦੇ ਹੁੰਦੇ ਹੋ, ਹਾਲੇ ਤਾਂ ਕੋਲੇ ਖੜਾ।
ਨਾ ਅਸੀਂ ਹੱਸ ਵੀ ਲੈਂਦੇ।
ਹੱਸ ਵੀ ਲੈਂਦੇ ਆ। ਬਿਲਕੁਲ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਵਧੀਆ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ। ਧੰਨਵਾਦ।